ਹਾਂਜੀ, ਲੋਕ ਗੀਤ Era ਚੈਨਲ ਨੂੰ ਦੇਖ ਰਹੇ ਪਿਆਰੇ ਸਰੋਤਿਓ, ਅੱਜ ਅਸੀਂ ਸਾਡਾ ਗਰੁੱਪ ਵੱਲੋਂ ਪੁਰਾਣਾ ਜਿਹੜਾ ਲੋਕ ਗੀਤ ਪੇਸ਼ ਕਰਨ ਜਾ ਰਹੇ ਹਾਂ ਕਿ ਕਿੱਦਾਂ ਪੁਰਾਣੇ ਸਮਿਆਂ ਦੇ ਵਿੱਚ ਛੋਟੀਆਂ ਉਮਰਾਂ ਦੇ ਵਿੱਚ ਬੱਚਿਆਂ ਦੇ ਮੈਰਿਜ ਹੋ ਜਾਂਦੀ ਸੀ। ਇੱਕ ਲੜਕੀ ਹੈ, ਉਹਦਾ ਪਤੀ ਜਿੱਦਾਂ ਫੌਜ 'ਚ ਹੈ, ਉਹ ਆਉਂਦਾ ਹੈ ਦੇਰ ਬਾਅਦ ਤੇ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਖੂਹੇ ਤੇ ਪਾਣੀ ਭਰੇਂਦੀ ਨੂੰ ਜਿਹੜਾ ਲੰਮਾ ਉੱਚਾ ਗੱਭਰੂ ਮੇਰੇ ਨਾਲ ਨੋਕ ਝੋਕ ਕਰ ਰਿਹਾ ਹੈ ਕਿ ਉਹ ਮੇਰਾ ਪਤੀ ਹੀ ਹੈ, ਕਿ ਕਿੱਦਾਂ ਦੀ ਬਹੁਤ ਸੋਹਣੀ ਨੋਕ ਝੋਕ ਜਿਹੜੀ ਹੈ ਇਹ ਗੀਤ ਦੇ ਜ਼ਰੀਏ ਪੇਸ਼ ਕੀਤੀ ਗਈ ਹੈ। ਉਸ ਗੀਤ 'ਚ ਬੜੀ ਸੋਹਣੀਆਂ ਵੰਨਗੀਆਂ ਪੇਸ਼ ਕੀਤੀਆਂ ਗਈਆਂ ਨੇ। ਚਲੋ ਜੀ। ਸੜ੍ਹਕੇ ਸੜ੍ਹਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਨੀ ਅੜੀਏ ਕੰਡਾ ਚੁਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਕੌਣ ਕੱਢੇ ਤੇਰਾ ਕਾਂਡੜਾ ਮੁਟਿਆਰੇ ਨੀ, ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ। ਨੀ ਅੜੀਏ ਕੌਣ ਸਹੇ ਤੇਰੀ ਪੀੜ ਬਾਂਕੀਏ ਨਾਰੇ ਨੀ। ਭਾਬੋ ਕੱਢੇ ਮੇਰਾ ਕਾਂਡੜਾ ਸਿਪਾਹੀਆ ਵੇ, ਵੀਰ ਸਹੇ ਮੇਰੀ ਪੀੜ, ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਵੀਰ ਸਹੇ ਮੇਰੀ ਪੀੜ, ਮੈਂ ਤੇਰੀ ਮਹਿਰਮ ਨਾ। ਖੂਹੇ ਤੇ ਪਾਣੀ ਭਰੇਂਦੀ ਏ ਮੁਟਿਆਰੇ ਨੀ, ਪਾਣੀ ਦਾ ਘੁੱਟ ਪਿਲਾ ਬਾਂਕੀਏ ਨਾਰੇ ਨੀ। ਨੀ ਅੜੀਏ ਪਾਣੀ ਦਾ ਘੁੱਟ ਪਿਲਾ ਬਾਂਕੀਏ ਨਾਰੇ ਨੀ। ਆਪਣਾ ਭਰਿਆ ਨਾ ਦਿਆਂ ਸਿਪਾਹੀਆ ਵੇ, ਲੱਜ ਪਈ ਪਰ ਪੀੜ, ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਲੱਜ ਪਈ ਪਰ ਪੀੜ, ਵੇ ਮੈਂ ਤੇਰੀ ਮਹਿਰਮ ਨਾ। ਘੜਾ ਤਾਂ ਤੇਰਾ ਭੰਨ ਦਿਆਂ ਮੁਟਿਆਰੇ ਨੀ, ਲੱਜ ਕਰਾਂ ਟੋਟੇ ਚਾਰ ਬਾਂਕੀਏ ਨਾਰੇ ਨੀ। ਨੀ ਅੜੀਏ ਲੱਜ ਕਰਾਂ ਟੋਟੇ ਚਾਰ ਬਾਂਕੀਏ ਨਾਰੇ ਨੀ। ਘੜਾ ਭੰਨੇ ਘੁਮਿਆਰਾਂ ਦਾ ਸਿਪਾਹੀਆ ਵੇ, ਲੱਜ ਪੱਕੇ ਦੀ ਡੋਰ, ਮੈਂ ਤੇਰੀ ਮਹਿਰਮ ਨਾ। ਵੇ ਅੜਿਆ ਲੱਜ ਪੱਕੇ ਦੀ ਡੋਰ, ਮੈਂ ਤੇਰੀ ਮਹਿਰਮ ਨਾ। ਵੱਡੇ ਵੇਲੇ ਦੀ ਗਈ ਨੀ ਸੋਹਣਾ ਨੂੰ ਅੜੀਏ, ਆਇਓ ਸ਼ਾਮਾਂ ਪਾ ਨੀ ਭੋਲੀਏ ਨੂੰ ਅੜੀਏ। ਨੀ ਅੜੀਏ ਆਇਓ ਸ਼ਾਮਾਂ ਪਾ ਨੀ ਭੋਲੀਏ ਨੂੰ ਅੜੀਏ।
ਉੱਚਾ ਲੰਮਾ ਗੱਭਰੂ ਸੁਣ ਸੱਸੜੀਏ, ਝਗੜਾ ਪਾ ਨੀ ਭੋਲੀਏ ਸੱਸੜੀਏ।
ਬੈਠਾ
ਨੀ ਅੜੀਏ ਬੈਠਾ ਝਗੜਾ ਪਾ ਨੀ ਭੋਲੀਏ ਸੱਸੜੀਏ।
ਉਹ ਤੇ ਮੇਰਾ ਪੁੱਤ
ਲੱਗੇ ਸੁਣ ਨੂੰ ਅੜੀਏ, ਤੇਰਾ ਲੱਗਦਾ ਈ ਕੌਂਤ ਭੋਲੀਏ ਨੂੰ ਅੜੀਏ। ਨੀ ਅੜੀਏ ਤੇਰਾ ਲੱਗਦਾ ਕੌਂਤ ਭੋਲੀਏ ਨੂੰ ਅੜੀਏ। ਨੀ ਛੰਨਾ ਭਰਿਆ ਦੁੱਧ ਦਾ ਸੁਣ ਨੂੰ ਅੜੀਏ, ਰੁੱਸਿਆ ਕੌਂਤ ਮਨਾ ਨੀ ਭੋਲੀਏ ਨੂੰ ਅੜੀਏ। ਨੀ ਅੜੀਏ ਰੁੱਸਿਆ ਕੌਂਤ ਮਨਾ ਨੀ ਭੋਲੀਏ ਨੂੰ ਅੜੀਏ।
ਤੇਰਾ ਆਂਦਾ ਨਾਂ ਪਿਆ
ਮੁਟਿਆਰੇ ਨੀ, ਖੂਹੇ ਵਾਲੀ ਗੱਲ ਸੁਣਾ ਬਾਂਕੀਏ ਨਾਰੇ ਨੀ। ਨੀ ਅੜੀਏ ਖੂਹੇ ਵਾਲੀ ਗੱਲ ਸੁਣਾ ਬਾਂਕੀਏ ਨਾਰੇ ਨੀ।
ਨਿੱਕੀ
ਹੁੰਦੀ ਨੂੰ ਛੱਡ ਗਿਆ ਸਿਪਾਹੀਆ ਵੇ, ਹੁਣ ਹੋਈ ਮੁਟਿਆਰ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਹੁਣ ਹੋਈ ਮੁਟਿਆਰ ਮੈਂ ਤੇਰੀ ਮਹਿਰਮ ਹੋਈ।
ਸੌ
ਗੁਨਾਹ ਮੇਰੇ ਰੱਬ ਬਖਸ਼ੇ ਸਿਪਾਹੀਆ ਵੇ, ਇੱਕ ਬਖਸ਼ੇਂਦਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਦਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਦਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਦਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਵੇ ਅੜਿਆ ਇੱਕ ਬਖਸ਼ੇਂਦਾ ਤੂੰ ਵੇ ਮੈਂ ਤੇਰੀ ਮਹਿਰਮ ਹੋਈ। ਧੰਨਵਾਦ ਜੀ, ਬਹੁਤ ਸੋਹਣਾ ਗੀਤ। Thank you so much.